ਮੇਰੀ ਗੱਲ ਤਾਂ ਸੁਣ ਲੈ।
ਹਾਂ ਦੱਸ।
ਮੈਂ ਕੱਦੂ ਫੇਰ ਕਰੂੰਗਾ।
ਹਾਂ।
ਜਿਆਦਾ ਅੜਗਾ ਮੈਨੂੰ ਮੈਨੂੰ ਨਹੀਂ ਪਤਾ, ਜਿਆਦਾ ਟਰੈਕਟਰ ਤੇ ਡੈਕ ਲਵਾ ਕੇ ਤੇ ਟਰੈਕਟਰ ਤੇਲ ਵਾਲਾ ਖਾਈ ਜਾਂਦਾ।
ਇਹ ਡੈਕ ਨਾਲ ਤੇਲਾਂ ਦਾ ਕੀ ਮਤਲਬ ਆ ਬਈ ਯਾਰ?
ਮੈਂ ਜਦ ਤੇਲ ਬਚਦਾ ਵਾਲਾ ਹੈਗਾ, ਉੱਥੇ ਭਾਰ ਹੋ ਜਾਂਦਾ, ਮੇਰੇ ਪੇਟ ਡੈਕ ਲਵਾ ਕੇ ਦੇ।
ਉਹ ਤੂੰ ਆ ਜਾ ਮੇਰੇ ਘਰ ਫਿਰ ਐਂ ਕਰ ਛੇਤੀ ਯਾਰ, ਐ ਨਹੀਂ ਪਤਾ ਇਹ ਪਾ ਦੇਣ। ਆਹ ਕੀ ਕਰੀ ਖੜੇ ਆ ਯਾਰ ਇਹ ਮਨਾ ਚਕਾਤਾ ਸਾਰਾ ਸਮਾਨ ਹੋਈ।
ਇਹ ਕੀ ਆ?
ਹੈਲੋ ਬਾਈ, ਓ ਯਾਰ ਇੱਕ ਅੱਧਾ ਤਾਂ ਦੇ ਦੇ ਯਾਰ, ਆਹ ਸਾਰੇ ਲੱਦੀ ਬੈਠੋ ਤੁਸੀਂ ਯਾਰ।
ਕੀ ਹੋ ਗਿਆ? ਕੀ ਹੋ ਗਿਆ ਮਨਦੀਪ?
ਉਹ ਆ ਯਾਰ ਸਾਡਾ ਕਲੇਸ਼ ਪਿਆ ਖੜਾ ਭਰਾਵਾ, ਨਿਬੇੜ ਦੇ।
ਇਹ ਤਾਂ ਸਾਰੇ ਲੱਦ ਲਿਆ, ਤੂੰ ਤਾਂ ਕਹੇ ਉੱਥੇ ਮਿਲ ਜੂ।
ਮੈਂ ਕਿਹਾ ਸੀ ਇਹਨੂੰ ਬਾਈ ਇੱਕ ਦੇ ਦੇ ਭਰਾਵਾ, ਇੱਕ ਲਹਾ ਦੇ ਚੋਂ।
ਇੱਕ ਦੇ ਦੇ।
ਠੀਕ ਹੈ।
ਕੋਈ ਗੱਲ ਨਹੀਂ ਮਨਦੀਪ।
ਆ ਕਿੱਧਰ ਕੀ ਕਰੀ ਨੇ ਨਾ ਇੰਨੇ ਦਾ
ਇਹ ਬਾਈ ਬਾਹਲੇ ਦਿਨ ਹੋ ਗਏ ਆਰਡਰ ਪਾਏ ਨੂੰ, ਇਹ ਸੁਨਾਮ ਵਾਲਿਆਂ ਦਾ ਮਾਲ ਆ।
ਯਾਰ ਸਾਨੂੰ ਯਾਰ ਅਸੀਂ ਬਠਿੰਡੇ ਦੇ ਯਾਰ, ਆ ਸੁਨਾਮ ਵਾਲੇ ਮੇਰੇ ਹੋ ਗਏ ਤੁਹਾਨੂੰ ਯਾਰ ਬਾਈ।
ਬਾਈ ਮੈਂ ਨਹੀਂ ਫਿਰ ਮੈਂ ਤਾਂ ਮੈਂ-
ਆ ਇੱਕ ਇੱਕ ਪੀਸ ਦੇ ਦੇ, ਸਾਡਾ ਘਰੇ ਕਲੇਸ਼ ਨਿਬੜ ਜੂ।
ਉਹ ਨਹੀਂ ਨਹੀਂ ਬਾਈ,
ਸਾਡੇ ਟਰੈਕਟਰ ਚੱਕ ਲੈ, ਕਹਿੰਦਾ ਤੇਲ ਵੱਧ ਖਾਂਦਾ ਸੌਰਾਜ ਕਹਿੰਦਾ।
ਇੱਕ ਇੱਕ ਦਿਨ ਨਾਲ ਬਾਈ
ਬਾਈ ਡੈਕ ਡੈਕ ਬਿਨਾ ਤੇਲ ਵਾਲਾ ਖਾਈ ਜਾਂਦਾ, ਮੈਂ ਕਰਾਂ ਕੀ?
ਉਹ ਯਾਰ ਲੈ ਦੱਸ ਯਾਰ ਮੈਨੂੰ ਇਹ- ਬਾਈ ਲਹਾ ਯਾਰ, ਆ ਬਾਈ ਖੋਲੀ ਰੱਸੇ ਯਾਰ, ਇੱਕ ਲਾ ਦੇ ਬਾਈ ਯਾਰ।
ਮੈਂ ਕੱਦੂ ਕੁੱਦੂ ਮੇਥੋਂ ਨਹੀਂ ਅੜਗਾ ਹੁੰਦਾ ਜਾਂਦਾ, ਲਹਾ ਕੇ ਦੇ ਇੱਕ।
ਐਨੇ ਪੰਜਾਹ ਸੱਠ ਭੇਜੀ ਜਾਂਦਾ ਤੂੰ ਇਹ।
ਕੋਈ ਗੱਲ ਕੋਈ ਗੱਲ ਸੁਣ, ਇਹ ਤਾਂ ਇਹ ਤਾਂ ਹੁਣ ਉਹਨਾਂ ਦਾ ਮਾਲ ਆ ਮਨਦੀਪ, ਕੋਈ ਗੱਲ ਨਹੀਂ, ਮਾੜਾ ਜਿਹਾ ਉੱਧਰ ਦੇਖ ਬਥੇਰੇ ਪਏ ਆ, ਜਿੰਨੇ ਕਹੇਗਾ ਉਹਨੇ ਬਣਾ ਕੇ ਦੇ ਦਿਆਂਗੇ ਤੈਨੂੰ।
ਹਾਂ
ਇੱਕ ਇੱਕ ਦਿਨ ਸਬਰ ਕਰ ਲੈ, ਇੱਕ ਦਿਨ ਸਬਰ ਕਰ ਲੈ।
ਯਾਰ ਆਹ ਦੇਖੀ ਯਾਰ ਬਾਈ, ਸੋਹਣੇ ਸੋਹਣੇ ਪੈਕ ਪੈਕ ਕਰ ਰੱਖਿਆ ਯਾਰ, ਦੇਖੀ ਜਾਣ ਕੇ ਦਿੰਦਾ ਹੈ।
ਆ ਲੈ ਦੇ, ਆ ਬਾਹਲਾ ਸੋਹਣਾ ਉਹ ਬਾਹ ਲੈ ਦੇ ਉਹ ਮੈਨੂੰ ਤਾਂ ਆਹੀ ਲੈ ਦੇ, ਬਾਹਲਾ ਸੋਹਣਾ ਹੈਗਾ।
ਅੱਛਾ ਉਹ ਗੱਲ ਪੱਕੀ ਆ ਓਏ ਤੁਹਾਡੀ ਭੈਣ ਨੂੰ ਬਾਈ, ਐਂ ਦੱਸ।
ਇਹ ਤਾਂ ਹਾਲ ਹਾਲ ਹੀ ਕੱਦੂ ਕਰ ਲੂ, ਹਾਲ ਹਾਲ ਹੀ ਮੈਨੂੰ ਤਾਂ ਲੱਗਦਾ ਹੈ ਚੱਬ ਕੱਢ ਦੂ ਇਹ।
ਅੱਛਾ ਪਤਾ ਮੈਂ ਕਹਿੰਦਾ ਬਈ ਆ ਦੱਸ ਫਿਰ ਹੁਣ ਮੈਨੂੰ ਐਂ ਦੱਸ ਗੱਲ ਵੀ ਇਹ ਕੀ ਸਿਸਟਮ ਹੈ, ਪਹਿਲਾਂ ਤਾਂ ਆਹ ਕਿੱਥੇ ਜਾਂਦੇ ਆ?
ਹਾਂਜੀ, ਇਹ ਬਾਈ ਆਪਣੀਆਂ ਬ੍ਰਾਂਚਾਂ ਨੇ ਮਨਦੀਪ, ਜਿਵੇਂ ਬ੍ਰਾਂਚਾਂ ਦੇ ਵਿੱਚ ਸਮਾਨ ਜਾਂਦਾ, ਇਹ ਜਾ ਰਿਹਾ ਸੁਨਾਮ ਵਾਲੀ ਬ੍ਰਾਂਚ ਤੇ ਸਮਾਨ ਆਪਣਾ।
ਅੱਛਾ ਠੀਕ ਹੈ। ਲੈ ਵੀ ਸੁਨਾਮ ਵਾਲਿਆਂ ਨੂੰ ਕਹਿੰਦਾ ਵੀ ਇੰਨੀ ਦੂਰ ਆਉਣ ਦੀ ਲੋੜ ਨਹੀਂ, ਤੇ ਹੁਣ ਐਂ ਤਾਂ ਫਿਰ ਲੁਧਿਆਣੇ ਵਾਲੇ ਫਿਰ ਸੁਨਾਮਾਂ ਜਾਂਦੇ ਆ।
ਹਾਂ ਬਸ, ਨਹੀਂ ਲੁਧਿਆਣੇ ਵੀ ਬ੍ਰਾਂਚ ਆ ਬਾਈ ਆਪਣੀ, ਲੁਧਿਆਣੇ ਵੀ ਹੈਗੀ ਆ ਬ੍ਰਾਂਚ ਬਾਈ ਆਪਣੀ।
ਅੱਛਾ ਲੁਧਿਆਣੇ ਵੀ ਬ੍ਰਾਂਚ ਹੈ, ਬਠਿੰਡੇ ਬਠਿੰਡੇ ਭਾਰੇ ਪਿੰਡ ਕੋਟ
ਐਡਾ
ਬਠਿੰਡੇ ਵਾਲੇ ਫਿਰ ਆਪਾਂ ਹੈਗੇ ਆ ਬਾਈ।
ਭਾਰਾ ਬਈ ਹੈ ਨਾ।
ਹਾਂ ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਫੋਨ ਸਾਈਲੈਂਟ ਕਰ ਲੈ ਜੇ ਡੈਕ ਵਧੀਆ ਲੈਣਾ, ਫੇਰ ਰੌਲਾ ਪਾਏਗਾ ਤੂੰ ਹੈਂ।
ਪੁੱਛਣਾ ਨਾ ਮੈਂ ਕਿਹੜਾ ਲੈਣਾ।
ਹਾਂ ਨਹੀਂ ਪੁੱਛ ਲੈ ਮਾੜਾ ਜਿਹਾ।
ਚੱਲ ਠੀਕ ਹੈ।
ਚੱਲ ਆਹ ਦੱਸ ਬਾਈ ਕੀ ਸਿਸਟਮ ਹੈ। ਅੱਛਾ ਬ੍ਰਾਂਚਾਂ ਦੇਤੀਆਂ,
ਹਾਂ ਬਾਈ, ਆਪਾਂ ਬ੍ਰਾਂਚਾਂ ਓਪਨ ਕਰਤੀਆਂ ਬਾਈ, ਤੇ ਸੁਨਾਮ ਤੇ ਲੁਧਿਆਣੇ ਦਾ ਆਪਣੀ ਬ੍ਰਾਂਚ ਚੱਲ ਪਈ।
ਠੀਕ ਹੈ।
ਮੇਨ ਆਪਣਾ ਹੈੱਡ ਇੱਥੇ ਹੈਗੀ ਆ ਬਾਈ, ਤੇ ਬਾਕੀ ਜਿਵੇਂ ਕੋਈ ਹੋਰ ਇੱਧਰ ਮਲੋਟ ਏਰੀਆ ਹੋ ਗਿਆ, ਆਪਣਾ ਇੱਧਰ ਲਾ ਲਓ ਤੁਸੀਂ ਕੋਟਕਪੂਰਾ ਹੋ ਗਿਆ, ਜਾਂ ਮੋਗਾ ਜਾਂ ਜਗਰਾਉਂ ਸਾਈਡ ਸਾਰੀ ਤਰਨ ਤਾਰਨ।
ਹੂੰ ਠੀਕ ਹੈ। ਹੂੰ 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 ਜੇ ਕਿਸੇ ਨੇ ਮੰਗਵਾਉਣਾ ਮਤਲਬ ਭੇਜ ਦਿੰਦੇ ਹੋ, ਕੋਰੀਅਰ ਕਰ ਦਿੰਦੇ ਹੋ।
ਹਾਂ ਬਈ ਜਾਂਦੇ ਆਪਣੇ ਯੂਪੀ ਐਮਪੀ ਸਾਰੇ ਬਾਹਰ ਵੀ ਜਾਂਦੇ ਆ ਬਾਈ।
ਬਹੁਤ ਜ਼ਬਰਦਸਤ, ਬਹੁਤ ਜ਼ਬਰਦਸਤ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਕਪਤਾਨ ਮੋਡੀਫਿਕੇਸ਼ਨ ਤੇ ਜਿਹੜਾ ਮਿਊਜ਼ਿਕ ਸਿਸਟਮ ਦੇ ਵਿੱਚ ਜਿਹੜਾ ਟਰੈਕਟਰਾਂ ਦੇ ਉੱਤੇ ਲੱਗਦਾ, ਉਹ ਵੀ ਟਰੈਕਟਰ ਲਵਾਉਣ ਵਾਸਤੇ ਆ ਬਾਈ।
ਹਾਂ
ਕੈਮਰਾ ਮਾਰੀ ਫੋਟੋ ਦਿੰਨੀ।
ਹਾਂ, ਨਹੀਂ ਉਹ ਆਪਣਾ ਆਪਦਾ ਤਿਆਰ ਕੀਤਾ ਹੋਇਆ, ਆਪਾਂ ਟਰੈਕਟਰ ਰੀਸਟੋਰ ਵੀ ਕਰਦੇ ਆ ਨਾ।
ਅਸਲ ਟਰੈਕਟਰ ਦੀ ਸਟੋਰ ਵੀ ਹੈ, ਪਰ ਇਹਦੇ ਤੇ ਮਿਊਜ਼ਿਕ ਲਾਉਣਾ ਬਾਈ।
ਹਾਂ ਹਾਂ, ਇਹਦੇ ਤੇ ਲਾਉਣਾ ਬਾਈ।
ਮੈਨੂੰ ਐਂ ਦੱਸ ਦੇ ਕੁਆਲਿਟੀ ਦਾ ਕੀ ਫਰਕ ਹੈ ਦੂਜਿਆਂ ਨਾਲ? ਆ ਜਾ ਮਾਨ ਹੁਣ ਸਮਝ ਲੈ, ਫਿਰ ਤੂੰ ਕਹੇਂਗਾ ਵੀ ਆਹ ਕਰਾਤਾ ਐ ਤੇ ਆਹ ਬਾਈ
ਹਾਂ ਹਾਂ, ਇਹ ਆ ਗਿਆ ਜਿਵੇਂ ਬਈ, ਇਹ ਵੈਸੇ ਪਹਿਲੀ ਵੀਡੀਓ ਮੈਨੂੰ ਲੱਗਦਾ ਵੀ ਹਜੇ ਆਪਦੇ ਪੇਜ ਤੇ ਵੀ ਨਹੀਂ ਪਾਈ ਇਹ ਸੈੱਟ ਦੀ ਮੈਂ ਵੀਡੀਓ ਮਨਦੀਪ।
ਆ ਲੁਕੋ ਕੇ ਰੱਖ ਰੱਖਿਆ ਜੀ
ਆ ਨਹੀਂ, ਮੈਂ ਅੱਜ ਹੀ ਲਾਂਚ ਕੀਤਾ ਇਹ ਨਵਾਂ ਮਾਡਲ।
ਬਾਈ। ਪੇਜ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਪੇਜ ਆ, ਜਿਹੜੀ ਨਵੀਂ ਚੀਜ਼ ਆਉਂਦੀ ਹੈ ਪਹਿਲਾਂ ਉੱਥੇ ਹੀ ਦੱਸਦਾ, ਸਾਡੇ ਪੇਜ ਦਾ ਪਾਉਣ ਨਹੀਂ ਦਾ, ਬਹੁਤ ਖਰਾਬ ਹੁੰਦਾ ਇਹ ਹਨਾ।
ਨਹੀਂ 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 ਬਾਈ, ਆਹ ਪੇਜ ਦੀ ਹਜੇ ਮੇਰੇ ਪੇਜ ਤੇ ਇਹਦੀ ਵੀਡੀਓ ਨਹੀਂ ਪਈ ਬਾਈ।
ਹਾਂ,
ਠੀਕ ਹੈ। ਇਹ ਕੀ ਸਿਸਟਮ ਆ ਬਈ?
ਇਹ ਇਹ ਮਾਡਲ ਦਾ ਨਾਂ ਆਪਾਂ ਸਨੇਕ ਰੱਖਿਆ ਹੋਇਆ ਹੈਗਾ, ਸੱਪ।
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 ਓਹੋ,
ਸੱਪ ਹੈ ਇਹ।
ਸੱਪ
ਠੀਕ ਹੈ।
ਤੇ ਇਹਦੀ ਵੀਡੀਓ ਐ ਮੰਨ ਲਾ ਹੁਣ ਤੇਰੇ ਪੇਜ ਤੇ ਪਹਿਲੀ ਪਊ, ਮੇਰੇ ਤੇ ਬਾਅਦ ਚ ਪਊ।
ਨਵਾਂ ਹੈ ਵੀ ਕੱਢਿਆ ਕੱਢਿਆ ਵੀ ਨਵਾਂ ਸੱਪ ਹੈ,
ਨਵਾਂ
ਨਵਾਂ ਸੱਪ ਹੈ।
ਸੱਪ ਨਵਾਂ ਸੱਪ
ਸੱਪ ਹੈ।
ਕੀ ਕੀ ਫਰਕ ਕੀ ਹੈ ਦੂਜੇ ਨਾਲ ਇਹਦਾ?
ਕੱਢਿਆ ਹੈ।
ਇਹਦਾ ਫਰਕ ਇਹ ਆ ਬਾਈ, ਜਿਵੇਂ ਜਿਹੜੇ ਬਾਈ ਅਗਲਾ ਕਹਿੰਦਾ ਮੈਂ ਪਾਈਨਰ ਦੇ ਲਵਾਉਣੇ ਆ, ਤਿਰਛੀ ਪੇਟੀ ਦੇ ਸ਼ੌਕੀਨ ਹੁੰਦੇ ਆ, ਅਗਲਾ ਕਹਿੰਦਾ ਯਾਰ ਟੇਢੀ ਜੀ ਪੇਟੀ ਹੋਣੀ ਚਾਹੀਦੀ ਆ।
ਹੂੰ। ਅੱਛਾ, ਆਹ ਚੀਜ਼ ਠੀਕ ਹੈ।
ਹਾਂ, ਤੇ ਨਾਲੇ ਤਾਂ ਉਹਦਾ ਮਨਦੀਪ ਬਾਈ ਬਜਟ ਵੱਧ ਹੈ, ਪੈਂਤੀ ਛੱਤੀ ਹਜ਼ਾਰ ਤੋਂ ਘੱਟ ਨਹੀਂ ਅਗਲਾ ਲਾ ਕੇ ਦਿੰਦਾ।
ਹਾਂ ਹਾਂ।
ਬੇਸਾਂ ਲਾ ਕੇ ਦੇਊਗਾ ਬਾਰਾਂ ਇੰਚੀ, ਆਪਾਂ ਲਾ ਕੇ ਦਿੰਦੇ ਆ ਪੰਦਰਾਂ ਇੰਚੀ ਬੇਸਾਂ, ਤੇ ਨਾਲੇ ਬਜਟ ਉਹਦੇ ਨਾਲ ਬਹੁਤ ਥੱਲੇ ਤੇ ਕੁਆਲਿਟੀ ਉਹਦੇ ਨਾਲੋਂ ਇੱਕੀ ਨਾਲ ਲਾਲੇ ਪਾਈਨਰ ਦਾ ਲਿਆ ਕੇ ਬਾਈ, ਜੇ ਉਹ ਨੇੜੇ ਵੀ ਲੱਗ ਜੇ ਆਪਾਂ ਬੰਦ ਹੀ ਕਰ।
ਅੱਛਾ, ਭਾਂਡੇ ਸਟਾ ਹੁੰਦਾ ਹੈ
ਭਾਂਡੇ ਸਣਾ
ਮੈਂ ਕਿਹਾ ਯਾਰ ਛੱਡ।
ਹੈ
ਭਾਂਡੇ ਕੀ ਉਹ ਫਿਰ ਆਹੀ ਲੈ ਚੱਲ,
ਹੈ
ਹਾਂ
ਉਹ ਪਿੰਡ 'ਚ ਫੇਰ ਹੀ ਲਾਉਣ ਦੇਣਾ ਕਿਸੇ ਨੇ।
ਬਾਈ ਯਾਰ, ਇਹ ਯਾਰ ਬਾਈ ਥੋੜੇ ਹੋਰ ਸਸਤੇ ਵਾਲੇ ਦਿਖਾ ਦੇ ਯਾਰ, ਇਹ ਮੇਰਾ ਬਾਬਾ ਇਹ ਲਵਾਊਗਾ ਯਾਰ।
ਹਾਂ, ਨਹੀਂ ਨਹੀਂ ਨਹੀਂ, ਸਸਤਾ ਤਾਂ ਬਾਈ ਇਹ ਵੀ ਸਸਤਾ ਹੀ ਆ ਮਨਦੀਪ,
ਤੂੰ ਮੈਨੂੰ ਐ ਲੱਗਦਾ ਜਮਾ।
ਆਹ ਬਾਈ ਫੋਟੋ ਵਾਲਾ ਕਿਸ ਹੈ?
ਬਾਹਲਾ ਮਹਿੰਗਾ ਨਹੀਂ
ਆਹ ਫੋਟੋ ਵਾਲਾ ਸੀਨ ਹੈ।
ਇਹ ਬਾਈ। ਮੰਨ ਲਓ ਜਿਹੜੇ ਜਿਵੇਂ ਕਿਸੇ ਨੇ ਵੀ ਡੈਕ ਦੇ ਮਗਰ ਬਾਈ ਮੋਡੀ, ਮਤਲਬ ਜਿਵੇਂ ਉਹਨਾਂ ਨੇ ਆਪਦੇ ਫਾਦਰ ਸਾਹਿਬ ਦੀ ਲਵਾਈ ਆ ਬਾਈ, ਕੋਈ ਇਹ ਜਗਦੀ ਵੀ ਆ ਬਾਈ।
ਠੀਕ ਹੈ, ਬਾਪੂ ਤੇਰੇ ਕਰਕੇ।
ਤੇ ਬਾਕੀ ਇਹ ਐ ਨਹੀਂ ਹੈਗਾ ਮਨਦੀਪ ਵੀ ਕੋਈ ਆਪਾਂ ਬਾਕੀਆਂ ਵਾਂਗੂ ਕੋਈ ਉਹਦੀ ਲਾਦੀ ਕਾਗਜ਼ ਦੀ, ਤੁਸੀਂ ਐ ਮੰਨੋ ਵੀ ਅਟੈਲਿਕ ਸੀਟ ਦੇ ਵਿੱਚ ਹੈ।
ਹਾਂ। ਹੂੰ।
ਹਾਂ, ਇਹਨੂੰ ਲਾ ਦੇ, ਕੋਈ ਗੱਲ ਨਹੀਂ।
ਅੱਛਾ, ਹਾਂ, ਆਹ ਦੇਖੋ ਬਾਈ, ਦਿਖਾਈ ਨੇੜੇ ਕਰਕੇ ਯਾਰ।
ਹਾਂ, ਵੀ ਐ ਨਹੀਂ ਹੈਗਾ, ਕਿਉਂਕਿ ਜਿਵੇਂ ਖੇਤ 'ਚ ਬਈ ਟਰੈਕਟਰ ਦਾ ਕੰਮ ਆਪਣਾ ਹਨਾ ਧੱਕੇ ਧੁੰਮੀ ਵਾਲਾ ਹੁੰਦਾ, ਇਹ ਨਹੀਂ ਹੈਗਾ ਵੀ ਟੁੱਟ ਜੂ ਜਾਂ ਹੋ ਜੂ, ਪੂਰੀ ਵਧੀਆ ਤੇ ਜਗਦੀ ਵੀ ਆ ਬਈ।
ਹੂੰ।
ਇਹ ਜਿਵੇਂ ਕਿਸੇ ਦੀ ਇੱਛਾ ਹੁੰਦੀ ਹੈ ਮਗਰ ਕਰਾਉਣੀ ਆ, ਹਾਂ ਜਿਹੜੀ ਲਵਾਉਣੇ ਆ ਉਸ ਤਰੀਕੇ ਨਾਲ।
ਜੋ ਮਰਜੀ ਤੇ ਸਿੱਧੂ ਮੂਸੇ ਲਵਾਉਂਦੇ ਹਨਾ ਤੁਸੀਂ ਕਿ ਬਾਪੂ ਦੀ ਬਾਈ ਹਨਾ, ਤੇ ਕਿਸੇ ਦੀ ਲਵਾ ਸਕਦੇ ਹੋ। ਬਹੁਤ ਵੱਡਾ ਨਾਂ ਹੈਗਾ ਬਾਈ ਦਾ, ਕਪਤਾਨ ਕਪਤਾਨ ਕਰਾਈ ਵੀ ਆ ਸਾਰੇ ਪਾਸੇ ਬ੍ਰਾਂਚਾਂ ਬਾਈ ਦੇ ਰਿਹਾ। ਸੁਨਾਮ ਵਾਲੇ ਸੁਨਾਮ ਬਰਾ। ਬਾਈ ਸੁਨਾਮ ਦਾ ਐਡਰੈਸ ਕੀ ਹੈ?
ਸੁਨਾਮ ਦਾ ਐਡਰੈਸ ਹੈਗਾ ਬਾਈ ਜੀ ਆਪਣਾ ਗੁਰਦੁਆਰਾ ਦੇ ਸਾਹਮਣੇ ਜਿੱਥੇ ਪੁਲ ਬਣੀ ਜਾਂਦਾ ਗਾ, ਪਰਲੇ ਪਾਸੇ ਆਉਣੇ ਭਵਾਨੀਗੜ੍ਹ ਤੋਂ ਐਂਟਰ ਕਰਦੇ ਆ ਬੱਸ ਸਟੈਂਡ ਨੂੰ, ਬੱਸ ਸਟੈਂਡ ਤੋਂ ਪਹਿਲਾਂ ਹੀ ਜਿਹੜਾ ਆਪਣਾ ਹੈਗਾ ਫਾਟਕਾਂ ਤੋਂ ਪਹਿਲਾਂ ਹੀ ਗੁਰਦੁਆਰਾ ਸਾਹਿਬ ਹੁੰਦਾ ਰਾਈਟ ਹੈਂਡ ਮੇਨ ਤੇ ਹੀ ਬੁੱਤ ਦੇ ਨੇੜੇ।
ਹਾਂ, ਠੀਕ ਹੈ। ਅੱਛਾ, ਠੀਕ ਹੈ। ਊਧਮ ਸਿੰਘ ਦੇ ਬੁੱਤ ਦੇ ਨੇੜੇ ਹੈ। ਠੀਕ ਹੈ, ਜਿਹੜਾ ਥੱਲੋਂ ਦੀ ਅੰਡਰ ਵਿੱਚ ਬਣੀ ਜਾਂਦਾ ਉੱਥੇ।
ਹਾਂ ਹਾਂ ਹਾਂ, ਅੰਡਰ ਬ੍ਰਿਜ ਜਿੱਥੇ ਬਣੀ ਜਾਂਦਾ, ਜਿੱਥੋਂ ਸਟਾਰਟ ਹੋਇਆ ਬਣਨਾ, ਉੱਥੇ ਹੀ ਰਾਈਟ ਹੈਂਡ ਗੁਰਦੁਆਰਾ ਸਾਹਿਬ ਹੈ।
ਹਾਂ, ਬਾਕੀ ਔਖੇ ਨਾ ਕਰ, ਨੰਬਰ ਸਕਰੀਨ ਤੇ ਬਾਈ, ਫੋਨ ਕਰ ਲਿਓ ਤੁਹਾਨੂੰ ਐਡਰੈਸ।
ਹਾਂ, ਫੋਨ ਕਰ ਲਿਓ।
ਲੁਧਿਆਣੇ ਦਾ ਬਾਈ ਕੀ ਐਡਰੈਸ ਹੈ?
ਲੁਧਿਆਣੇ ਦਾ ਐਡਰੈਸ ਹੈਗਾ ਬਾਈ ਆਪਣਾ, ਜਿਹੜੀ ਉੱਥੋਂ ਰੋਡ ਆਉਂਦੀ ਹੈਗੀ ਆਪਣੀ ਲੁਧਿਆਣੇ ਤੋਂ ਮਲੇਰਕੋਟਲੇ ਨੂੰ, ਉਹਦੇ ਤੇ ਆ ਬਾਈ ਉਹਨਾਂ ਦਾ, ਉਹਦਾ ਵੀ ਆਪਾਂ ਪਾ ਦਿਆਂਗੇ।
ਅੱਛਾ, ਲੈ ਬਾਈ ਸਾਰੇ ਲੱਦ ਤੇ ਯਾਰ, ਮੈਂ ਤਾਂ ਸੱਚੀ ਕਹਿਣਾ ਨਹੀਂ, ਇੱਥੇ ਤਾਂ ਤੁਹਾਨੂੰ ਦਿਖਾ ਦਿੰਦੇ ਹਨਾ, ਚਲਾ ਕੇ ਦਿਖਾ ਨਹੀਂ ਸਕਦੇ। ਤੇ ਜੇ ਕਿਸੇ ਨੇ ਚੈੱਕ ਕਰਨਾ ਬਾਈ ਨਾਲ ਫੋਨ ਕਰ ਲਓ, ਨੇੜੇ ਤੇੜੇ ਤੁਹਾਡੇ ਕਿਤੇ ਨਾ ਕਿਤੇ ਜਿਹੜਾ ਸੈੱਟ ਗਿਆ ਤੁਸੀਂ ਚਲਾ ਕੇ ਦੇਖ ਸਕਦੇ ਹੋ। ਬਹੁਤ ਵੱਡਾ ਨਾਂ ਕਪਤਾਨ ਦਾ ਬਾਈ ਦਾ, ਬਹੁਤ ਮਿਹਨਤ ਤੇ ਪੈਸੇ ਘੱਟ, ਕੁਆਲਿਟੀ ਘੈਂਟ, ਉਹ ਸਾਡੀ ਗਾਰੰਟੀ ਹੈ।
ਹਾਂ, ਕੁਆਲਿਟੀ ਦਾ ਤਾਂ ਬਾਈ ਆਪਣਾ ਚੈਲੰਜ ਹੈ।
ਇੱਕ ਵਾਰੀ ਇੱਕ ਵਾਰੀ ਆਓ ਵੀ ਲਾਜ਼ਮੀ ਯਾਰ, ਮੌਕਾ ਤਾਂ ਦੇ ਕੇ ਦੇਖੋ।
ਅੱਛਾ, ਇੰਨਾ ਬਾਈ ਯਾਰ ਆਹ।
ਹਾਂ ਬਾਈ ਹਾਂ, ਕੁਆਲਿਟੀ ਦਾ ਵੀ ਮਨਦੀਪ ਵੀ ਜਿਹਦੇ ਨਾਲ ਮਰਜ਼ੀ ਜੇ ਬਾਈ ਬਰਾਬਰ ਲਾ ਕੇ ਦੇਖ ਲਿਓ, ਕੁਆਲਿਟੀ ਵੀ ਇੱਕ ਨੰਬਰ ਹੋਊਗੀ ਤੇ ਰੇਟ ਕਾਫੀ ਘੱਟ ਆ ਬਾਈ ਆਪਣਾ ਰੱਖਿਆ ਹੋਇਆ।
ਹਾਂ। ਹੂੰ ਹੂੰ ਕਿਆ
ਰੇਟ ਤਾਂ ਬਹੁਤ ਰੀਜ਼ਨੇਬਲ ਰੇਟ ਨੇ ਸਾਰੇ ਸੈੱਟਾਂ ਦੇ। ਤੇ ਬਾਕੀ ਤੁਸੀਂ ਦੇਖ ਲਓ ਵੀ ਆਹ ਪਿਆ ਵੀ ਸਮਾਨ ਤਾਂ ਆਪਣੇ ਕੋਲੇ ਗਾਂ ਤੱਕ, ਤੇ ਜਿਵੇਂ ਆਮ ਵੀਡੀਓ 'ਚ ਹਨਾ ਕਹਿ ਦਿੰਦੇ ਹੁੰਦੇ ਆ,
ਹੂੰ ਹੂੰ।
ਹਾਂ ਹਾਂ,
ਤੇ ਕੋਈ ਚੱਕਰ ਨਹੀਂ ਬਾਈ। ਬਾਕੀ ਜਿਹੜਾ ਜ਼ਿਮੀਂਦਾਰ ਭਰਾ ਦਾ ਵੀ ਫਾਇਦਾ ਕਰਦੇ ਆ ਇਹਦੇ 'ਚ ਆਪਾਂ ਸਹੀ ਰੇਟ ਤੇ ਦਿੰਨੇ ਆ।
ਅੱਛਾ, ਕਿਆ ਬਾਤ,
ਹਾਂ, ਤੇ ਜੇ ਕੋਈ ਜੀ
ਵੱਡੇ ਬਾਕੀ ਵੱਡੇ ਛੋਟੇ ਮਾਲ ਸਾਰੇ ਮਿਲਣਗੇ ਵੀ
ਮਾਡਲ ਸਾਰੇ ਨੇ।
ਸਾਰੇ ਬਾਈ ਸਾਰੇ ਬਾਈ ਪੈਂਹਠ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਮਿਊਜ਼ਿਕ ਸਿਸਟਮ ਆਪਣੇ ਕੋਲੇ,
ਬੰਦਾ ਨਿਰਾਸ਼ ਨਹੀਂ ਹੁੰਦਾ।
ਠੀਕ ਹੈ,
ਤੇ ਚਾਰ ਤੋਂ ਪੰਜ ਲੱਖ ਰੁਪਏ ਤੱਕ ਆਪਣੇ ਕੋਲ ਅਵੇਲੇਬਲ ਹੈ। ਇਹ ਨਹੀਂ ਹੈਗਾ ਵੀ ਬਣਾ ਦਿਆਂਗੇ, ਅਵੇਲੇਬਲ ਆਪਣੇ ਕੋਲੇ।
ਠੀਕ ਹੈ। ਤੇ ਜੇ ਬਾਈ ਬੰਦਾ ਐ ਕੋਲੇ ਖੜ ਕੇ ਕਹੇ ਵੀ ਆਹ ਚੀਜ਼ਾਂ ਪਾਓ, ਪਾ ਦੋਗੇ?
ਹਾਂ ਹਾਂ ਬਾਈ, ਜਿਵੇਂ ਅਗਲੇ ਦੀ ਇੱਛਾ।
ਬਾਕੀ ਗੱਲ ਤਾਂ ਕਹਿਣ ਦੀ ਲੋੜ ਹੀ ਨਹੀਂ ਬਾਈ, ਚੀਜ਼ਾਂ ਹੀ ਵਾਲੀਆਂ ਜ਼ਬਰਦਸਤ ਨੇ ਹਨਾ।
ਜ਼ਬਰਦਸਤ ਆ ਬਾਈ।
ਆਪਾਂ ਦੇਖਿਆ ਹੋਇਆ ਇੱਥੇ ਤੁਸੀਂ ਕੱਪ, ਇੱਥੇ ਤੁਸੀਂ ਕੋਟ ਭਾਰਾ ਪਿੰਡ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਇੱਥੇ ਆ ਸਕਦੇ ਹੋ।
ਸੁਨਾਮ ਆਸ ਲੁਧਿਆਣੇ ਅਗਲੀਆਂ ਬ੍ਰਾਂਚਾਂ ਬਾਰੇ ਜਾਣਕਾਰੀ ਤੁਹਾਨੂੰ ਇਸ ਪੇਜ ਦੇ ਉੱਤੇ ਹੋਣਾ। ਬਾਈ ਉਹ ਪੇਜ ਦਿਖਾ ਦੇ ਆਪਣਾ, ਉਹ ਲੋਗੋ ਹੋਊਗਾ ਕਪਤਾਨ ਦਾ ਜਿਹੜਾ ਆਪਦਾ ਪੇਜ ਹੈ, ਉਹ ਤੇ ਤੁਸੀਂ ਆ ਕੇ ਸੰਪਰਕ ਕਰ ਸਕਦੇ ਹੋ ਤੇ ਵੀਡੀਓ ਸ਼ੇਅਰ ਕਰ ਦਿਓ ਜਰੂਰ।
ਹਾਂ
ਤੇ ਇੱਕ ਗੱਲ ਮੈਂ ਹੋਰ ਦੱਸਾਂ ਬਾਈ, ਪਹਿਲਾਂ ਇੱਥੋਂ ਨਾ ਜਿਹੜੇ ਮੁੰਡੇ ਸੀਗੇ ਬਾਹਰਲੇ ਦੇਸ਼ਾਂ ਜਾਣ ਲੱਗੇ ਸੀਗੇ, ਤੇ ਹੁਣ ਜਿਹੜੀ ਸੀਗੀ ਆਹ ਚੀਜ਼ਾਂ ਨੇ, ਕਈ ਕਹਿੰਦੇ ਯਾਰ ਖੜਕਾ ਕਰਦਾ ਉਹ ਕਰਦਾ ਹਨਾ, ਇਹ ਚੀਜ਼ਾਂ ਨੇ ਸ਼ੌਂਕ ਪਾਇਆ ਮੁੰਡਿਆਂ ਨੂੰ ਤੇ ਖੇਤੀ ਕਰਨ ਲੱਗੇ।
ਹਾਂਜੀ ਹਾਂਜੀ ਹਾਂ ਬਾਈ,
ਇਸ ਗੱਲ ਨਾਲ ਤੁਸੀਂ ਸਹਿਮਤ ਹੋਵੋਗੇ, ਜਦੋਂ ਮੋਡੀਫਾਈ ਹੋ ਜਾਂਦਾ ਪੈਸੇ ਜ਼ਰੂਰ ਲੱਗ ਜਾਂਦੇ, ਪਰ ਉਸ ਚੀਜ਼ ਦਾ ਸ਼ੌਂਕ ਹੁੰਦਾ, ਟਰੈਕਟਰ ਸੋਹਣਾ
ਹੂੰ, ਸੋਹਣਾ
ਸ਼ੌਂਕ ਬਾਈ,
ਹੋਵੇ, ਸ਼ੌਂਕ ਹੋਵੇ, ਬੰਦਾ ਚਾਅ ਚਾਅ 'ਚ ਖੇਤੀ ਕਰੀ ਜਾਂਦਾ ਨਾ।
ਲੱਗਦਾ,
ਖੇਤੀ ਕਰੀ ਜਾਂਦਾ ਬਾਈ।
ਭਾਰਾ ਵੀ ਹੋ ਜਾਂਦਾ, ਮੁੜਕਦਾ ਵੀ ਨਹੀਂ ਟਰੈਕਟਰ।
ਬਾਕੀ ਆਪਣੇ ਬਾਈ ਮਨਦੀਪ ਬਾਹਰਲੇ ਲਗਭਗ ਸੌ ਪਲੱਸ ਟਰੈਕਟਰ ਬਾਹਰ ਗਿਆ ਆਪਣਾ, ਆਪਣੇ ਕੋਲੋਂ ਰੈਡੀ ਹੋ ਕੇ, ਤੇ ਸਾਰੀਆਂ ਕੰਟਰੀਆਂ 'ਚ ਆਪਣੇ ਮਿਊਜ਼ਿਕ ਸਿਸਟਮ ਗਏ ਹੋਏ ਆ।
ਅੱਛਾ, ਠੀਕ ਹੈ, ਠੀਕ ਹੈ।
ਤੇ ਕੈਲੀਫੋਰਨੀਆ 'ਚ ਸਭ ਤੋਂ ਪਹਿਲਾਂ ਮਤਲਬ ਹੁਣੀ ਆਪਣਾ ਲੇਟੈਸਟ ਉਨਾਹਠ ਗਿਆਰਾਂ ਉਤਰਿਆ ਹੋਇਆ ਬਈ, ਜਿਹਦੀ ਉਹ ਛਤਰੀ ਚੀਜ਼ ਦਾ ਤੁਸੀਂ ਦੇਖਿਆ ਹੋਵੇ, ਪੰਪ ਦੇ ਨਾਲ ਖੁੱਲਦੀ ਹੈ, ਆਪੇ ਤਾਂ ਚੱਕੀ ਜਾਂਦੀ ਹੈ ਜੈਕ ਨਾਲ, ਉਹ ਆਪਾਂ ਹੀ ਤਿਆਰ ਕੀਤਾ, ਉਹ ਆਪਣੇ ਆਪਾਂ ਹੀ ਤਿਆਰ ਕੀਤਾ, ਕਾਫੀ ਪੇਜਾਂ ਵਾਲਿਆਂ ਨੇ ਚੱਕ ਕੇ ਵੀ ਪਾਈ ਹੋਈ ਆ
ਅੱਛਾ ਅੱਛਾ, ਆਪਾਂ ਹੀ ਭੇਜਿਆ ਹੋਇਆ ਹੈ, ਬਹੁਤ ਵੀਡੀਓ ਵਾਇਰਲ ਹੋਈ ਆ ਬਾਈ ਹਨਾ।
ਠੀਕ ਹੈ ਜੀ।
ਬਾਈ।
ਠੀਕ ਹੈ।
ਤੇ ਬਾਕੀ ਜੇ ਖਾਸ ਕਰਕੇ ਜਿਹੜੇ ਐਨ ਆਰ I ਵੀਰ ਆ ਬਾਈ, ਉਹਨਾਂ ਨੂੰ ਬੇਨਤੀ ਆ ਵੀ ਉਹ ਛਿੱਲ ਪਟਾਉਣ ਤੋਂ ਬਚੋ ਬਸ
ਹੂੰ, ਬਹੁਤ ਵੱਡੀ ਗੱਲ ਹੈ, ਇਹਨਾਂ ਦੇ ਭਰਾਵਾਂ ਦਾ ਵੀ ਫਾਇਦਾ ਹੋ ਰਿਹਾ ਹਨਾ
ਹਾਂ ਠੀਕ ਹੈ, ਵੀ ਚਾਰ ਰੁਪਈਏ ਜੇ ਹੈਗੇ ਆ ਐਵੇਂ ਖਰਾਬ
ਬਾਈ।
ਬਾਈ।
ਨਾ ਕਰੋ।
ਜਦੋਂ
ਇਹ ਗੱਲ ਅਮਨ ਸਹੀ ਹੈ, ਮਾਨ ਦੀ ਗੱਲ ਸਹੀ ਹੈ, ਕਿਉਂਕਿ ਉਹ ਨਾ ਵਿਚਾਰੇ ਉਹਨਾਂ ਨੂੰ ਪਤਾ ਤਾਂ ਹੈ ਨਹੀਂਗਾ, ਪਰ
ਹਾਂ, ਵੀ ਚਾਰ ਰੁਪਈਏ। ਹਾਂ ਹਾਂ
ਹਾਂ
ਉਹਨਾਂ ਕੋਲ ਪੈਸਾ ਵਾ, ਉਹਨੂੰ ਦੇਖਦੇ ਨੇ ਉਹ ਕਿ ਚੀਜ਼ ਅਹੀ ਜਦ ਜਦੋਂ ਮਰਜ਼ੀ ਲੱਗ ਜੇ। ਹਾਂ
ਬਾਈ, ਜਦੋਂ ਸਾਡੀ ਲਾਈਨ ਦਾ ਕਿਸੇ ਕੋਈ ਵੀ ਲੈਣਾ ਬਾਈ ਮਨਦੀਪ, ਤੁਹਾਨੂੰ ਪਤਾ ਹੀ ਹੈ,
ਹੂੰ,
ਹਾਂ
ਜਦੋਂ ਪਲੱਸ ਤੋਂ ਨੰਬਰ ਸ਼ੁਰੂ ਹੋ ਗਿਆ, ਪੱਚੀ ਹਜ਼ਾਰ ਵਾਲੀ ਚੀਜ਼ ਪੰਤਾਲੀ ਹਜ਼ਾਰ ਦੀ ਹੋ ਜਾਂਦੀ ਹੈ,
ਹਾਂ,
ਨਾਲ ਦੀ ਨਾਲ ਹੋ ਜਾਂਦੀ ਹੈ।
ਬਿਲਕੁਲ।
ਹੋ ਜਾਂਦੀ ਹੈ ਨਾ। ਲੇਕਿਨ ਆਪਣੀ ਇਹ ਸ਼ਰਤ ਹੈ ਬਾਈ, ਤੁਸੀਂ ਬਾਹਰਲਾ ਬੰਦਾ ਆਪਾਂ ਨੂੰ ਡਾਇਰੈਕਟ ਉਹੀ ਮਾਡਲ ਫੋਨ ਤੇ ਪੁੱਛ ਲੈ ਕਿੰਨੇ ਦਾ, ਤੇ ਇੱਥੋਂ ਵੀ ਬੰਦਾ ਆ ਕੇ ਡਾਇਰੈਕਟ ਕੋਈ ਇੱਥੋਂ ਆਪਾਂ ਨੂੰ ਤੋਂ ਪੁੱਛ ਲੈ, ਇੱਕ ਰੁਪਈਏ ਦਾ ਵੀ ਫਰਕ ਨਹੀਂ ਨਿਕਲੂਗਾ।
ਹੂੰ
ਆਪਣੇ ਜੈਨੂਅਨ ਰੇਟ ਹੈ, ਚਾਹੇ ਬੱਚਾ ਆਵੇ, ਚਾਹੇ ਵੱਡਾ ਆਵੇ, ਚਾਹੇ ਐਨ ਆਰ I ਆਵੇ, ਆਪਾਂ ਛਿੱਲ ਨਹੀਂ ਪੜਦੇ।
ਹੂੰ ਬਾਈ ਦੇ, ਹਾਂਜੀ ਬਾਈ ਦੇ, ਹਾਂ, ਰਣਜੀਤ ਬਾਈ ਦਾ ਕਹਿਣ ਦਾ ਮਤਲਬ ਇਹ ਵੀ ਜਦੋਂ ਬਾਹਰਲੇ ਪਲੱਸ ਵਾਲੇ ਬਾਹਰਲੇ ਨੰਬਰ ਤੋਂ ਫੋਨ ਆਉਂਦਾ ਨਾ, ਤਾਂ ਕਈ
ਮੈਂ ਇਹ ਗੱਲ ਕਹਿਣੀ ਚਾਹਣਾ ਵੀ ਬਚ ਜੋ, ਐਨ ਆਰ I ਬਚ ਜੋ ਬਸ।
ਹੂੰ, ਫਰਕ ਪੈ ਜਾਂਦਾ।
ਬੰਦਾ ਐਂ ਕਹਿੰਦਾ ਵੀ ਹੁਣ ਰਗੜ ਦਿਓ ਹਨਾ, ਵੀ
ਹਾਂ,
ਹਾਂ ਹੋ ਜਾਂਦਾ ਬਾਈ, ਇਹਨੇ ਕਿਹੜਾ ਪੈਸੇ ਦੀ ਪਰਵਾਹ।
ਇਹਨੇ ਕਿਹੜਾ ਪੈਸੇ ਦੀ ਪਰਵਾਹ ਕਰਨੀ ਹੈ। ਬਾਈ ਕਹਿੰਦਾ ਭਾਵੇਂ ਬਾਹਰਲੇ ਨੰਬਰ ਤੋਂ ਫੋਨ ਕਰ ਲਓ, ਭਾਵੇਂ ਇੱਥੋਂ ਕਰਵਾ ਲਓ,
ਭਾਵੇਂ ਉਹਨਾਂ ਦੇ, ਹਾਂ ਭਾਵੇਂ ਉਹਨਾਂ ਦੇ ਪਰਿਵਾਰ ਦੇ ਬੰਦਾ ਇੱਥੇ ਆ ਜੇ ਉਹੀ ਰੇਟ ਹੋਊ, ਤੇ ਭਾਵੇਂ ਬਾਹਰਲਾ ਫੋਨ ਕਰ ਲਓ ਉਹਦਾ ਵੀ ਰੇਟ ਉਹੀ
ਇੱਥੇ ਆ ਜੇ ਯਾਰ, ਇੱਕ ਰੁਪਈਏ ਦਾ ਫਰਕ ਨਹੀਂ,
ਰੇਟ ਸੇਮ ਹੋਊਗਾ।
ਦੱਸਣਾ। ਹਾਂ ਸੇਮ ਦੱਸਣਾ।
ਕਿਸੇ ਵੀ ਬ੍ਰਾਂਚ ਤੋਂ ਇੱਕ ਰੁਪਈਏ ਦਾ ਰੇਟ ਦਾ ਫਰਕ ਨਹੀਂ ਨਿਕਲੂਗਾ ਬਾਈ।
ਕਿਆ ਬਾਤ ਆ ਬਈ।
ਜਿੱਥੋਂ ਮਰਜ਼ੀ ਲੈ ਲਓ, ਜਿਹੜੀ ਮਰਜ਼ੀ ਬ੍ਰਾਂਚ ਤੋਂ ਇੱਕ ਰੇਟ ਹੋਊਗਾ ਇੱਕ ਮਾਡਲ ਦਾ, ਕਿਸੇ ਦੇ ਵੀ ਐ ਨਹੀਂ ਹੈਗਾ ਬਾਈ ਵੀ ਇੱਥੇ ਵੱਧ ਆ ਉੱਥੇ ਘੱਟ ਹੈ, ਮਤਲਬ ਨਹੀਂ, ਇੱਕੋ ਰੇਟ ਮਿਲੂਗਾ।
ਹੂੰ, ਸ਼ੇਅਰ ਕਰ ਦਿਓ ਬਾਈ ਵੀਡੀਓ, ਧੰਨਵਾਦ।
ਹਾਂ, ਵੀਡੀਓ ਕਰਦੇ ਸ਼ੇਅਰ ਤੇ ਅਸੀਂ ਵੀ ਲੈ ਕੇ ਜਾਂਦੇ ਆ, ਜਾ ਕੇ ਅਸੀਂ ਵੀ ਬਣਦੇ ਆ ਸ਼ੇਰ।
ਹਾਂ ਬਾਈ ਦੇ ਲਾ ਕੇ ਟਰੈਕਟਰ ਤੇ ਵੀਡੀਓ ਪਾਵਾਂਗੇ ਤੁਹਾਨੂੰ, ਠੀਕ ਹੈ।
ਹਾਂ ਹਾਂ।
ਤੇ।